ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, ਪੰਜ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਕਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।
ਰੁਖ ਕਰਾਂਗੇ Bathinda ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਕਿੱਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ। ਗੁਆਂਢੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, 5 ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਕਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ 5 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।
ਰੁਖ ਕਰਾਂਗੇ Bathinda ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਕਿੱਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ। ਗੁਆਂਢੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, 5 ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਕਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ 5 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।
ਰੁਖ ਕਰਾਂਗੇ Bathinda ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ। ਗੁਆਂਢੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ, ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸੇ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, ਪੰਜ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।
ਰੁਖ ਕਰਾਂਗੇ Bathinda ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ। ਗੁਆਂਢੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ, ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸੇ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, ਪੰਜ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।
ਰੁਖ ਕਰਾਂਗੇ Bathinda ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ। ਗੁਆਂਢੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਾਂ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ। ਤਸਵੀਰਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ, ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ। ਤਸਵੀਰਾਂ ਦੇ ਵਿੱਚ ਬਦਮਾਸ਼ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਕਿ Bathinda ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਹੈ। ਗੁਆਂਢੀਆਂ ਦੇ ਵਿਚਾਲੇ ਦਰਅਸਲ ਇਹ ਪੂਰਾ ਝਗੜਾ ਹੋਇਆ। ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗੁਆਂਢੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗੁਆਂਢੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜਭਾਨ ਜੁੜ ਚੁੱਕੇ ਨੇ। ਸੂਰਜ, ਕੀ ਕੋਈ ਜਾਣਕਾਰੀ, ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ? ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ?
ਪਰਮਿੰਦਰ, ਵੇਖੋ, Bathinda ਦੀ ਖੇਤਾ ਸਿੰਘ ਬਸਤੀ ਦਾ ਇਹ ਮਾਮਲਾ ਹੈ ਕਿ ਦੇਰ ਰਾਤ ਗੁਆਂਢੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ। ਦੱਸ ਰਿਹਾ ਕਿ ਪੁਰਾਣੀ ਰੰਜਿਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਜੇ ਹੁਣ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਓ, ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ। ਕਿਸ ਦੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉੱਪਰੋਂ ਬਣਾਈਆਂ ਨੇ ਕਿਸੇ ਨੇ, ਉਹ ਸਾਹਮਣੇ ਆਈਆਂ ਨੇ। ਪਰ ਪੁਲਿਸ ਨੇ ਫਿਲਹਾਲ ਜਿਹਦੇ ਘਰੇ ਤੋੜ ਭੰਨ ਕੀਤੀ ਹੈ ਉਸ ਨੂੰ ਲੈ ਕੇ ਤੋੜ ਭੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ, ਪੰਜ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ, 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਜਿਹੜੇ ਘਰੇ ਹਮਲਾ ਹੋਇਆ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਸੀ, ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜ ਭੰਨ ਤਾਂ ਨਹੀਂ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ, ਉਹ ਮਾਮਲਾ ਵੱਖਰਾ ਦਰਜ ਕੀਤਾ ਜਾਏਗਾ। ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਨੇ, ਇਹਨਾਂ ਦੇ ਵਿੱਚੋਂ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ।
ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Bathinda ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਗਈ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗੁਆਂਢੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ।